ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਤਾਬਦੀ ਸਮਾਗਮ ਦੇ ਚਲਦਿਆਂ ਅਸਾਮ ਤੋਂ ਚੱਲ ਕੇ ਪੰਜਾਬ ਵਿੱਚ ਦਾਖਲ ਹੋਇਆ ਨਗਰ ਕੀਰਤਨ। ਸਵਾਗਤ ਦੌਰਾਨ ਸੰਗਤਾਂ ਨੇ 7-7 ਘੰਟੇ ਦੀ ਉਡੀਕ ਕੀਤੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਮਤੀ ਦਾਸ, ਸਤੀ ਦਾਸ ਅਤੇ ਭਾਈ ਦਿਆਲਾ ਜੀ ਵੱਲੋਂ ਜੋ ਧਰਮ ਦੇ ਲਈ ਕੁਰਬਾਨੀਆਂ ਦਿੱਤੀਆਂ, ਉਸ ਦੀ ਸ਼ਹਾਦਤ ਨੂੰ ਸਾਡੇ ਨੌਜਵਾਨ ਬੱਚੇ ਜਾਣੂ ਹੋਣ, ਇਸ ਨਗਰ ਕੀਰਤਨ ਨੂੰ ਕਰਮਾਂ ਵਾਲਿਆਂ ਵੱਲੋਂ ਦਰਸ਼ਨ ਕੀਤੇ ਗਏ। ਉਹਨਾਂ ਦੇ ਅਸਤਰ ਸ਼ਸਤਰਾਂ ਦੇ ਵੀ ਦਰਸ਼ਨ ਸੰਗਤਾਂ ਨੇ ਕੀਤੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦ ਦੀ ਚਾਦਰ, ਜਿਨ੍ਹਾਂ ਨੇ ਕਸ਼ਮੀਰੀ ਪੰਡਤਾਂ ਦੀ ਪੁਕਾਰ ਨੂੰ ਸੁਣਦੇ ਹੋਏ ਆਪਣੇ ਦੇਸ਼ ਤੇ ਕੌਮ ਲਈ ਜੋ ਸ਼ਹਾਦਤ ਦਿੱਤੀ, ਉਸ ਦਾ 350 ਸਾਲਾ ਸ਼ਤਾਬਦੀ ਸਮਾਗਮ ਮਨਾਇਆ ਜਾ ਰਿਹਾ ਹੈ। ਅਸਾਮ ਤੋਂ ਚੱਲਿਆ ਨਗਰ ਕੀਰਤਨ ਵੱਖ-ਵੱਖ ਖੇਤਰਾਂ ਵਿੱਚੋਂ ਹੁੰਦਾ ਹੋਇਆ ਅੱਜ ਹਰਿਆਣਾ ਰਾਜ ਦੇ ਧਮਤਾਨ ਸਾਹਿਬ ਤੋਂ ਹੁੰਦਾ ਹੋਇਆ ਪੰਜਾਬ ਵਿੱਚ ਦਾਖਲ ਹੋਇਆ। ਪਾਤੜਾਂ ਦੇ ਪਿੰਡ ਖਾਨੇਵਾਲ, ਮੌਲਵੀ ਵਾਲਾ, ਹਮਚੜੀ ਵਿਖੇ ਸੰਗਤਾਂ ਵੱਲੋਂ ਇਸ ਨਗਰ ਕੀਰਤਨ ਦਾ ਜਿੱਥੇ ਸਵਾਗਤ ਕੀਤਾ ਗਿਆ, ਉੱਥੇ ਹੀ ਲੰਗਰ ਦੀ ਸੇਵਾ ਵੀ ਬਹੁਤ ਹੀ ਤਨਦੇਹੀ ਨਾਲ ਕੀਤੀ ਗਈ। ਸਮਾਣਾ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ।
ਇੱਧਰ ਆ ਥੋੜਾ ਜਿਹਾ।
ਮੈਂ ਤਾਂ ਚੋਲਾ ਪੇਟ ਚੜਾ।
ਤੇਰਾ ਰੀਪਰਾ ਕਿਹਦਾ ਹੈ? ਕਹਿੰਦਾ ਵੀ ਇਹ ਸਾਰੇ ਕਰਕੇ ਖੜੇ ਨੇ, ਕਿੰਨੇ ਕਿੱਲੇ ਵੱਢ ਕੇ ਗਿਆ। ਨਾ ਮੇਰੀ ਗੱਲ ਸੁਣ।
ਅੱਜ ਇਨਸਾਨੀਅਤ ਦਾ ਜਿਹੜਾ ਹੈਗਾ, ਆਪਾਂ ਦੇਖਦੇ ਹਾਂ ਕੀ ਕੁਝ ਹੋ ਰਿਹਾ, ਪਰ ਗੁਰੂ ਤੇਗ ਬਹਾਦਰ ਜੀ ਨੇ ਇਨਸਾਨੀਅਤ ਨੂੰ ਦੇਖਦੇ ਹੋਏ ਜਾਤ ਪਾਤ
ਆਓ ਜੀ, ਕੀ ਹਾਲ ਹੈ?
ਬੈਠ ਬੈਠ, ਚਲਾ ਗੱਡੀ। 22 ਨੰਬਰ ਆਪਣੀ 22 ਹੈ, ਕਿੰਨਾ ਨੰਬਰ ਹੈ?
ਆਹੀ ਖੜਾ, ਆਹੀ ਹੈ।
ATM
100 ਦਮੜਾ ਹਾਜ਼ਰ ਕਰਕੇ ਗਏ ਨੇ ਗੁਰੂ ਬਾਬਾ ਜੀ, ਉਹਨਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ।
ਕੀ ਨਹੀਂ ਹੈ ਦਾਤਿਆ ਹੁੰਦੀ ਕੋਈ ਨਹੀਂ ਬੁਨਿਆਦ, ਮੈਂ ਤਾਂ ਚੋਲਾ ਭੇਟ ਚੜਾਵਣਾ।
ਕਰਨ ਵਾਸਤੇ ਸਾਨੂੰ ਇਹ ਸਮਾਂ ਪ੍ਰਾਪਤ ਹੋਇਆ ਹੈ। ਹਾਂਜੀ।
ਕੌਣ ਕੌਣ ਆਇਆ ਤੁਹਾਡੇ ਨਾਲ ਪਰਿਵਾਰ ਦਾ?
ਸਾਰੀ ਆਏ ਨੇ ਜੀ ਫੈਮਿਲੀ, ਪੂਰੀ ਮਹੱਲਾ ਆਇਆ ਹੈ। ਹਾਂ।
ਪੋਤਰੀ ਹੈ ਜੀ ਸਾਡੀ।
ਪੋਤਰੀ ਹੈ।
ਹਾਂਜੀ।
ਇਨ ਬੱਚਿਆਂ ਨੂੰ ਦੱਸਣਾ ਹੈ ਗੁਰੂ ਮਹਾਰਾਜ ਬਾਰੇ?
ਹਾਂਜੀ।
ਹਾਂ, ਦੱਸੋ ਫਿਰ।
ਹਾਂਜੀ, ਗੁਰੂਆਂ ਨੇ ਸਾਡੇ ਵਾਸਤੇ ਬਹੁਤ ਕੁਰਬਾਨੀਆਂ ਕੀਤੀਆਂ ਨੇ ਜੀ, ਤੇ ਅਸੀਂ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਸੇਵਾ ਨਾਲ ਸੰਗਤ ਵੀ ਲੈ ਕੇ ਆਏ ਹਾਂ ਬਸ।
ਕੀ ਨਾਮ ਤੁਹਾਡਾ?
ਸ਼ਵਿੰਦਰ ਕੌਰ ਜੀ।
ਹਾਂ, ਕਿਆ ਕਹੋਗੇ ਜਿਹੜੇ ਮਹਾਰਾਜ ਨੇ ਕੁਰਬਾਨੀਆਂ ਦਿੱਤੀਆਂ ਗੁਰੂ ਤੇਗ ਬਹਾਦਰ ਸਾਹਿਬ ਨੇ?
ਹਾਂਜੀ, ਸਾਡੇ ਵਾਸਤੇ ਇਹਨਾਂ ਨੇ ਬਹੁਤ ਕੁਝ ਕੀਤਾ ਹੋਇਆ ਜੀ, ਕੁਰਬਾਨੀਆਂ ਦਿੱਤੀਆਂ ਨੇ। ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਸਾਡੇ ਵਾਸਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ ਜੀ। ਅਸੀਂ ਤਾਂ ਦੇਖੋ ਉਤਸ਼ਾਹ ਕਿੰਨਾ ਸੰਗਤਾਂ ਦੇ ਵਿੱਚ, ਬਹੁਤ ਦੁਨੀਆ ਦੂਰੋਂ ਦੂਰੋਂ ਚੱਲ ਕੇ ਆਈ ਹੈ ਜੀ।
ਕਿੰਨੇ ਟਾਈਮ ਤੋਂ ਸੰਗਤਾਂ ਉਡੀਕ ਰਹੀ ਹੈ?
ਇਹ ਇੱਥੋਂ ਜੀ 2 ਵਜੇ ਤੋਂ ਉਡੀਕ ਰਹੀਆਂ ਜੀ ਸੰਗਤਾਂ ਜੀ। ਹਾਂਜੀ ਹਾਂਜੀ, ਇਸੇ ਤਰ੍ਹਾਂ ਮਹਾਰਾਜ ਸਭ ਤੇ ਕਿਰਪਾ ਬਣਾਈ ਰੱਖਣ ਜੀ।
ਕੀ ਨਾਮ ਤੁਹਾਡਾ?
ਸ਼ਵਿੰਦਰ ਕੌਰ।
ਹਾਂ, ਤੁਸੀਂ ਵੀ ਦਰਸ਼ਨ ਕਰਨ ਆਏ ਹੋ?
ਹਾਂਜੀ।
ਕਿੰਨੇ ਟਾਈਮ ਤੋਂ ਖੜੇ ਹੋ?
ਸਾਨੂੰ ਹੋ ਗਿਆ 1.5 ਘੰਟਾ ਖੜੇ ਨੂੰ।
ਤੇ ਮਹਾਰਾਜ ਨੇ ਕੀ ਸੰਦੇਸ਼ ਦਿੱਤਾ, ਕਿੰਨੀ ਕੁਰਬਾਨੀ ਦਿੱਤੀ ਕਿ ਦੇਸ਼ ਸਮਾਜ ਲਈ, ਦੁਨੀਆ ਲਈ?
ਸੰਪੂਰਨ ਕਰਵਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ ਬਾਬਾ ਜੀ, ਕੀ ਕਹੋਗੇ, ਨਗਰ ਕੀਰਤਨ ਆ ਰਿਹਾ ਜਿਹੜਾ ਅੰਬ ਸਾਹਿਬ ਅਸਾਮ ਤੋਂ ਚੱਲਿਆ ਹੈ।
ਤੇ ਬਹੁਤ ਸੰਗਤਾਂ ਧੂਮ ਧਾਮ ਦੇ ਨਾਲ ਹੁੰਮ ਆ ਕੇ ਸੰਗਤਾਂ ਇਕੱਠੀਆਂ ਹੋਈਆਂ ਨੇ। ਸੰਗਤਾਂ ਨੂੰ ਬੜਾ ਚਾਅ ਹੈ। ਗੁਰੂ ਤੇਗ ਬਹਾਦਰ ਦੇ 300 ਸਾਲੇ ਦੀ ਨਗਰ ਕੀਰਤਨ ਨਿਕਲਿਆ ਤੇ ਅਸੀਂ ਸੰਗਤਾਂ ਨੂੰ ਵਧਾਈ ਦਿੰਦੇ ਹਾਂ ਤੇ ਸਾਡੇ ਚੇਅਰਮੈਨ ਸਾਹਿਬ ਇਹਨਾਂ ਨੂੰ ਵਧਾਈ ਹੈ। ਤੇ ਵੱਧ ਚੜ੍ਹ ਕੇ ਸੰਗਤਾਂ ਨਾਲੇ ਨਾਮ ਵੀ ਜਪੋ ਤੇ ਨਾਲੇ ਨਗਰ ਕੀਰਤਨ ਦੀਆਂ ਖੁਸ਼ੀਆਂ ਲਓ, ਉਹਨਾਂ ਦੇ ਨਾਮ ਜਪੋ ਤੇ ਇਲਾਕੇ ਨੂੰ ਵੀ ਵਧਾਈ ਆ, ਸਾਰਾ ਇਲਾਕਾ ਇਕੱਠਾ ਹੋਇਆ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਕੀ ਕਹਿਣਾ ਹੈ, ਨਗਰ ਕੀਰਤਨ ਆ ਰਿਹਾ ਅੱਜ?
ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲ ਦਾ ਉਹਨਾਂ ਦਾ ਦਿਹਾੜਾ, ਜਿਵੇਂ ਕਿ ਹਰਿਆਓ ਸਾਹਿਬ ਦੱਸਿਆ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਬਹੁਤ ਵੱਡਾ ਇਹ ਜਿਹੜਾ ਇਤਿਹਾਸ ਦਾ ਇੱਕ ਪੰਨਾ ਬਣਾਇਆ ਜਾ ਰਿਹਾ ਹੈ, ਕਿਉਂਕਿ ਸਿੱਖ ਇਤਿਹਾਸ ਦੇ ਵਿੱਚ ਕੁਰਬਾਨੀ ਬਹੁਤ ਕੀਤੀ ਹੈ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਨੇ। ਸੋ ਸੰਗਤਾਂ ਨੂੰ ਹਮੇਸ਼ਾ ਹੀ, ਜਿੰਨੇ ਵੀ ਪਹਿਲਾਂ ਵੀ ਨਗਰ ਕੀਰਤਨ ਆਉਂਦੇ ਰਹੇ ਨੇ, ਮੈਨੂੰ ਯਾਦ ਹੈ 550 ਸਾਲਾ ਪਟਿਆਲੇ ਤੋਂ ਲੰਘਿਆ ਜਦੋਂ, ਬਹੁਤ ਜ਼ਿਆਦਾ ਉਤਸ਼ਾਹ ਸੀ, ਸਾਰੀਆਂ ਸੜਕਾਂ ਭਰੀਆਂ ਪਈਆਂ ਸਨ। ਤੇ ਇੱਦਾਂ ਹੀ ਹਰ ਸ਼ਹਿਰ ਦੇ ਵਿੱਚ ਅਸਾਮ ਤੋਂ ਚੱਲਿਆ ਨਗਰ ਕੀਰਤਨ, ਹਰ ਸ਼ਹਿਰ ਦੇ ਵਿੱਚ ਪਟਨਾ ਸਾਹਿਬ ਵੀ ਹਰ ਸ਼ਹਿਰ ਚੋਂ ਲੰਘ ਕੇ ਆਉਂਦਾ ਆ ਰਿਹਾ ਔਰ ਲੋਕਾਂ ਨੂੰ ਬੜਾ ਉਤਸ਼ਾਹ ਹੈ, ਕਿਉਂਕਿ ਸਾਰੇ ਹੀ ਲੇਟ ਤਾਂ ਹੋ ਜਾਂਦਾ ਕਿਉਂਕਿ ਹਰ ਪਿੰਡ ਦੇ ਸੜਕ ਦੇ ਉੱਤੇ ਲੋਕ ਦਰਸ਼ਨ ਕਰਨ ਆਉਂਦੇ ਨੇ, ਟਾਈਮ ਲੱਗਦਾ, ਕੁਦਰਤੀ ਗੱਲ ਲੇਟ ਹੋ ਜਾਂਦਾ ਕਿਉਂਕਿ ਉਤਸ਼ਾਹ ਬਹੁਤ ਜ਼ਿਆਦਾ ਹੈ। ਸੋ ਅੱਗੋਂ ਵੀ ਸਾਡੇ ਜਿਹੜੇ ਨੌਜਵਾਨ ਨੇ ਵੇਖਣਗੇ, ਅਸੀਂ ਵੀ ਛੋਟੇ ਹੁੰਦੇ ਤੋਂ ਵੇਖਦੇ ਆ ਰਹੇ ਹਾਂ, ਜਿੰਨੇ ਵੀ ਸਾਡੇ ਸਾਲਾਨਾ ਪ੍ਰੋਗਰਾਮ ਮਨਾਏ ਜਾਂਦੇ, ਸ਼ਤਾਬਦੀ ਪ੍ਰੋਗਰਾਮ ਮਨਾਏ ਜਾਂਦੇ ਨੇ। ਸੋ ਅੱਗੋਂ ਵੀ ਆਈ ਸਾਡੀ SGPC ਪ੍ਰਧਾਨ ਰਜਿੰਦਰ ਸਿੰਘ ਜੀ ਧਾਮੀ ਜੀ, ਜਿਨ੍ਹਾਂ ਨੇ ਕਿ ਮੈਨੂੰ ਵੀ ਪਤਾ ਵੀ ਸਾਹਿਬ ਵੀ ਪਹੁੰਚੇ, ਪਟਨਾ ਸਾਹਿਬ ਵੀ ਪਹੁੰਚੇ, ਬਹੁਤ ਮਿਹਨਤ ਕੀਤੀ ਔਰ ਅੱਜ ਵੀ ਕਰ ਰਹੇ ਨੇ, ਹਰ ਥਾਂ 'ਤੇ ਪਹੁੰਚ ਰਹੇ ਨੇ। ਸੋ ਸਾਰੇ ਜਿੰਨੇ ਵੀ ਸਾਡੇ ਪਾਤੜਾਂ ਤੋਂ ਸਾਡੇ ਭਰਾ ਪੁਰਾਣੇ ਅੱਜ ਬੜੇ ਦਰਸ਼ਨ ਹੋਏ ਬੰਦਿਆਂ ਦੇ, ਉਹਨਾਂ ਦਾ ਵੀ ਧੰਨਵਾਦ ਜਿਹੜੇ ਕਿ ਸਵੇਰ ਤੋਂ ਬੈਠੇ ਨੇ, ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਜੀ ਸਾਹਿਬ, ਨਗਰ ਕੀਰਤਨ ਦਾ ਕਿਸ ਤਰ੍ਹਾਂ ਕੇ ਸਵਾਗਤ ਕੀ ਤਿਆਰੀ ਹੈ?
ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਭਾਈ ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ ਦੇ ਇਸ ਸ਼ਹੀਦੀ
ਪੁਰਬ ਦੇ ਉੱਤੇ ਇੱਕ ਬਹੁਤ ਵੱਡਾ ਨਗਰ ਕੀਰਤਨ ਅਸਾਮ ਤੋਂ ਧੂਬੜੀ ਸਾਹਿਬ ਤੋਂ ਚੱਲ ਕੇ ਵੱਖ-ਵੱਖ ਸ਼ਹਿਰਾਂ ਤੇ ਵੱਖ-ਵੱਖ ਰਾਜਾਂ 'ਚੋਂ ਹੁੰਦਾ ਹੋਇਆ ਅੱਜ ਧਮਤਾਨ ਸਾਹਿਬ ਤੋਂ ਚੱਲਿਆ ਹੋਇਆ ਹੈ, ਜੋ ਕੁਝ ਸਮੇਂ ਵਿੱਚ ਸਾਡੇ ਨਗਰ ਪਾਤੜਾਂ ਵਿੱਚ ਪਹੁੰਚ ਰਿਹਾ ਹੈ। ਇੱਥੇ ਸੰਗਤਾਂ ਵਿੱਚ ਬਹੁਤ ਵੱਡਾ ਉਤਸ਼ਾਹ ਹੈ, ਕਿਉਂਕਿ ਬਹੁਤ ਅਸੀਂ ਭਾਗਸ਼ਾਲੀ ਸਮਝਦੇ ਹਾਂ ਕਿ ਸਾਡੇ ਕਾਰਜਕਾਲ ਵਿੱਚ 350 ਸਾਲਾ ਨਗਰ ਕੀਰਤਨ ਦੇ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ, ਜਿਸ ਵਿੱਚ ਗੁਰੂ ਮਹਾਰਾਜ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰਵਾਏ ਜਾਣਗੇ ਅਤੇ ਇੱਥੇ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਪ੍ਰਾਪਤ ਕਰਨ ਲਈ ਸੰਗਤਾਂ ਦਾ ਬਹੁਤ ਵੱਡਾ ਹਜੂਮ ਹੈ, ਕਿਉਂਕਿ ਇੱਥੇ 2 ਵਜੇ ਪਹੁੰਚਣਾ ਸੀ। ਪਿੰਡਾਂ ਵਿੱਚ ਬਹੁਤ ਜ਼ਿਆਦਾ ਹਰ ਪਿੰਡ ਦੇ ਹਰ ਅੱਡੇ ਤੇ ਲੰਗਰ ਲਾਏ ਗਏ ਨੇ, ਸਤਿਕਾਰ ਕੀਤਾ ਜਾ ਰਿਹਾ ਹੈ। ਇਸ ਲਈ ਨਗਰ ਕੀਰਤਨ ਜਿਹੜਾ ਉਹ ਸਾਡੇ ਕੋਲ ਬਹੁਤ ਲੇਟ ਪਹੁੰਚ ਰਿਹਾ ਤੇ ਅਸੀਂ ਬੜੀ ਸੰਗਤ ਵਿੱਚ ਪੂਰੀ ਖਿੱਚ ਤੇ ਉਤਸ਼ਾਹ ਹੈ। ਅਜੇ ਕੋਈ ਘਰ ਨੂੰ ਜਾਣ ਲਈ ਤਿਆਰ ਨਹੀਂ, ਭਾਵੇਂ ਸ਼ਾਮ ਵੀ ਹੋ ਗਈ ਹੈ, ਦਰਸ਼ਨ ਕਰਕੇ ਜਾਣਗੇ। ਇਸ ਲਈ ਪੂਰੇ ਉਤਸ਼ਾਹ ਨਾਲ ਪਾਤੜਾਂ ਸ਼ਹਿਰ ਦੀ ਨਗਰ ਜਿਹੜੀ ਹੈ ਉਹ ਗੁਰੂ ਮਹਾਰਾਜ ਦੇ ਨਗਰ ਕੀਰਤਨ ਦੇ ਦਰਸ਼ਨ ਕਰਕੇ ਆਸ਼ੀਰਵਾਦ ਲੈਣ ਲਈ ਤਿਆਰ ਬਰ ਤਿਆਰ ਹਾਂ।
ਜੀ ਦਾ ਲਵਪ੍ਰੀਤ ਜੀ, ਜਿਹੜਾ ਨਗਰ ਕੀਰਤਨ ਆ ਰਿਹਾ ਹੈ, ਕਿਵੇਂ ਤੁਸੀਂ ਲੱਗਦਾ ਤੁਹਾਨੂੰ ਕਿਵੇਂ?
ਲਵਪ੍ਰੀਤ ਸਿੰਘ ਨਾਮ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਸਾਨੂੰ ਬਹੁਤ ਉਤਸ਼ਾਹ ਹੈ, ਤੁਸੀਂ ਵੇਖ ਹੀ ਸਕਦੇ ਹੋ, ਸੰਗਤਾਂ ਵੀ ਹੁੰਮ ਹਮਾ ਕੇ ਪਹੁੰਚ ਰਹੀਆਂ ਨੇ। ਇਹ ਸੰਗਤਾਂ ਨੂੰ ਬਹੁਤ ਉਤਸ਼ਾਹ ਹੈ, ਸਵੇਰ ਦੀ ਸੰਗਤ ਸੇਵਾ ਦੇ ਲੱਗੀ ਹੋਈ ਆ, ਫੁੱਲ ਵੀ ਅੰਦਰ ਤਿਆਰ ਆ, ਸਭ ਕੁਝ ਤਿਆਰ ਆ ਆਪਣਾ। ਬਸ ਹੁਣ ਨਗਰ ਕੀਰਤਨ ਦੀ ਉਡੀਕ ਆ ਵੀ ਜਦੋਂ ਵੀ ਨਗਰ ਕੀਰਤਨ ਆਊਗਾ ਉਦੋਂ ਤੁਸੀਂ ਵੇਖ ਹੀ ਸਕਦੇ ਹੋ ਵੀ ਸੰਗਤਾਂ 'ਚ ਕਿੰਨਾ ਉਤਸ਼ਾਹ ਆ ਨਗਰ ਕੀਰਤਨ ਦੇ ਲਈ। ਇਹ
ਤੁਸੀਂ ਆਪਣੇ ਆਪ ਨੂੰ ਕਿੰਨਾ ਭਾਗਿਆਸ਼ਾਲੀ ਸਮਝ ਰਹੇ ਹੋ ਇਸ ਦਰਸ਼ਨ ਕਰਨ?
ਬਹੁਤ ਬਹੁਤ ਸਰ, ਬਹੁਤ ਬਹੁਤ ਭਾਗੇਦਾਰ ਸਮਝਦੇ ਅਸੀਂ ਜਿਹੜਾ ਆਪਣਾ ਪਹੁੰਚੇ ਹੋਏ ਆ ਇਸ ਧਰਤੀ ਤੇ, ਆਪਣਾ ਇੱਥੇ ਪਹੁੰਚੇ ਅਸੀਂ, ਆਪਣੇ ਸਾਰੇ ਕੰਮਕਾਰ ਛੱਡ ਕੇ ਸਾਰੀ ਸੰਗਤ ਵੀ ਪਹੁੰਚੀ ਹੈ ਇੱਥੇ। ਬਹੁਤ ਚਾਅ ਵਾ ਲੋਕਾਂ ਦੇ ਮਨਾਂ 'ਚ, ਬਹੁਤ ਭਾਵਨਾ ਵਾ ਸੇਵਾ ਕਰਨ ਆਈ ਜਿਹੜੀ ਸੰਗਤ ਮਨੋਂ ਤਣੋਂ ਪਹੁੰਚੇ ਹੋਏ ਨੇ ਲੋਕ, ਦੂਰੋਂ ਦੂਰੋਂ ਵੀ ਪਹੁੰਚੇ ਆ, ਬਹੁਤ ਦੂਰੋਂ ਲੋਕ ਪਹੁੰਚੇ ਹੋਏ ਨੇ। ਹੁਣ ਤੁਸੀਂ ਵੇਖ ਹੀ ਸਕਦੇ 2-3 ਘੰਟੇ ਤੱਕ ਆ ਜਾਊਗਾ ਨਗਰ ਕੀਰਤਨ ਸਾਹਿਬ।
ਪ੍ਰਿਆ ਸਾਹਿਬ, ਨਗਰ ਕੀਰਤਨ ਆ ਰਿਹਾ, ਕਿੱਥੋਂ ਚੱਲਿਆ ਔਰ ਕਿੱਥੇ ਜਾਣਾ ਹੈ, ਕਿਸ ਤਰ੍ਹਾਂ ਕੀ ਸਵਾਗਤ ਹੋ ਰਿਹਾ ਸੰਗਤਾਂ ਵੱਲੋਂ?
ਦੇਖੋ, ਬੜੀ ਵੱਡੇ ਇਤਿਹਾਸ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਜੋ ਸ਼ਹਾਦਤ ਮਨੁੱਖਤਾ ਦੇ ਲਈ, ਕਿਸੇ ਇੱਕ ਧਰਮ ਲਈ ਨਹੀਂ, ਕਿਸੇ ਇੱਕ ਧਰਮ ਦੇ ਵੱਡੇ ਪੈਗੰਬਰ ਨੇ, ਪਹਿਲੀ ਮਿਸਾਲ ਸੀ ਤੇ ਅੱਜ ਤੱਕ ਦੂਜੀ ਮਿਸਾਲ ਇਹ ਪੈਦਾ ਨਹੀਂ ਹੋਈ। ਇੱਕ ਧਰਮ ਦੇ ਵੱਡੇ ਪੈਗੰਬਰ ਨੇ ਦੂਸਰੇ ਧਰਮ ਦੇ ਰਾਖੀ ਲਈ, ਦੂਸਰੇ ਧਰਮ ਦੇ ਲੋਕਾਂ ਦੀ ਰਾਖੀ ਲਈ ਆਪਣੀ ਜਾਨ ਦੀ ਕੁਰਬਾਨੀ ਦਿੱਤੀ। ਸੋ ਇਤਿਹਾਸ ਦਾ ਬਹੁਤ ਵੱਡਾ ਹਿੱਸਾ ਹੈ। 350 ਸਾਲਾ ਸ਼ਤਾਬਦੀ ਹੈ ਉਸ ਮਹਾਨ ਸ਼ਹਾਦਤ ਨੂੰ ਸਮਰਪਿਤ। ਅੱਜ ਨਗਰ ਕੀਰਤਨ ਸਾਡੇ ਨਗਰ ਵੀ ਪਹੁੰਚ ਰਿਹਾ, ਜੋ ਕਈ ਸੂਬਿਆਂ ਚੋਂ, ਵੱਡੇ ਨਗਰਾਂ ਚੋਂ ਹੁੰਦੇ ਹੋਏ ਕੱਲ੍ਹ ਕੈਥਲ ਪਹੁੰਚ ਗਿਆ ਸੀ।
ਕਿੱਥੋਂ ਚੱਲੇ ਸੀ ਸਰ ਇਹ?
ਅਸਾਮ ਤੋਂ ਜੀ।
ਅਸਾਮ ਤੋਂ।
ਹੁਣ ਧਮਤਾਨ ਸਾਹਿਬ ਬੜੇ ਇਤਿਹਾਸਿਕ ਜਗ੍ਹਾ ਹੈ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ। ਜਦੋਂ ਕੁਰਬਾਨੀ ਲਈ ਚੱਲੇ ਸੀਗੇ ਸ਼ਹਾਦਤ ਦੇਣ ਲਈ, ਤਾਂ ਉਹ ਇੱਥੋਂ ਲੰਘੇ ਸੀ ਪਟਿਆਲੇ ਤੋਂ, ਧਮਤਾਨ ਸਾਹਿਬ ਤੋਂ। ਇਹ ਸਾਰੀਆਂ ਜਗ੍ਹਾ ਚਰਨ ਛੋਹ ਪ੍ਰਾਪਤ ਨੇ ਉਹਨਾਂ ਦੀਆਂ। ਸੋ ਅੱਜ ਸਾਡੇ ਨਗਰ ਵੀ ਪਹੁੰਚ ਰਿਹਾ, ਸੰਗਤਾਂ 'ਚ ਬੜਾ ਉਤਸ਼ਾਹ ਹੈ। ਸਮਾਂ ਸਾਨੂੰ 2 ਵਜੇ ਦਾ ਦਿੱਤਾ ਗਿਆ ਸੀ ਧਰਮ ਪ੍ਰਚਾਰ ਕਮੇਟੀ ਵੱਲੋਂ, ਪਰ ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੈ, ਕੋਈ ਨਿੱਕਾ ਜਿਹਾ ਅੱਡਾ ਵੀ ਹੈ ਰੋਡ ਤੇ, ਜਿੱਥੇ ਕਿਤੇ 10 ਘਰ ਵੀ ਨੇ, ਲੋਕ ਬੜੀ ਸ਼ਰਧਾ ਪੂਰਵਕ ਨਗਰ ਕੀਰਤਨ ਨੂੰ ਰੋਕ ਰਹੇ ਨੇ। ਸਿੰਘਾਂ ਨੂੰ, ਜੋ ਪੰਜ ਸਿੰਘ ਨੇ, ਉਹਨਾਂ ਨੂੰ ਸਰੋਪੇ ਭੇਂਟ ਕਰ ਰਹੇ ਨੇ, ਰੁਮਾਲੇ ਭੇਂਟ ਕਰ ਰਹੇ ਨੇ ਪਾਲਕੀ ਸਾਹਿਬ ਨੂੰ। ਬੜੀ ਸ਼ਰਧਾ ਹੈ, ਥਾਂ ਥਾਂ ਲੰਗਰ ਲਾਏ ਹੋਏ ਨੇ।
ਤੁਸੀਂ ਕਿਵੇਂ ਭਾਗਿਆਸ਼ਾਲੀ ਸਮਝਦੇ ਹੋ ਵੀ 350 ਸਾਲ ਬਾਅਦ ਪਤਾ ਨਹੀਂ ਦੁਬਾਰਾ ਕਦੀ ਦਰਸ਼ਨ ਹੋਣਗੇ ਕਿ ਨਹੀਂ?
ਨਹੀਂ ਜੀ, ਬਹੁਤ ਇੱਕ ਇਤਿਹਾਸਿਕ ਨਗਰ ਕੀਰਤਨ ਹੈ। ਸਾਡੀ ਜੋ ਨਵੀਂ ਪੀੜ੍ਹੀ ਹੈ ਉਹਨੂੰ ਵੀ ਇਸ ਅਦੁੱਤੀ ਕੁਰਬਾਨੀ ਬਾਰੇ ਇਸ ਨਗਰ ਕੀਰਤਨ ਤੋਂ ਪਤਾ ਲੱਗਦਾ ਹੈ। 350 ਸਾਲਾ ਸ਼ਤਾਬਦੀ ਜੋ ਨਗਰ ਕੀਰਤਨ ਦੇ ਅਸੀਂ ਦਰਸ਼ਨ ਕਰ ਪਾਵਾਂਗੇ, ਆਸ਼ੀਰਵਾਦ ਲੈ ਪਾਵਾਂਗੇ, ਅਸੀਂ ਆਪਣੇ ਆਪ ਨੂੰ ਬੜੇ ਭਾਗਿਆਸ਼ਾਲੀ ਮੰਨਦੇ ਹਾਂ। ਬੜੀ ਵੱਡੀ ਗਿਣਤੀ ਦੇ ਵਿੱਚ ਮੇਨ ਜਿਹੜਾ ਵੱਡਾ ਸ਼ਹਿਰ ਸਾਡਾ ਪਾਤੜਾਂ ਹੈ, ਪਰ ਰਸਤੇ ਦੇ ਵਿੱਚ ਪੰਜਾਬ ਐਂਟਰ ਹੋਣ ਤੋਂ ਬਾਅਦ ਜਿੰਨੇ ਵੀ ਜਾਖਲ ਰੋਡ 'ਤੇ ਅੱਡੇ ਨੇ, ਸਾਰੇ ਅੱਡਿਆਂ 'ਤੇ ਅੱਜ ਲੰਗਰ ਲੱਗਿਆ। ਬੜੀ ਸ਼ਰਧਾ ਨਾਲ ਸੰਗਤ ਵੇਟ ਕਰ ਰਹੀ ਹੈ ਨਗਰ ਕੀਰਤਨ ਦਾ ਅਤੇ ਸਭ ਨੂੰ ਬੜੀ ਉਮੀਦ ਹੈ ਕਿ ਜਲਦੀ ਇੱਥੇ ਵੀ ਨਗਰ ਕੀਰਤਨ ਪਹੁੰਚ ਜਾਵੇ ਅਤੇ ਸਾਰੀ ਸੰਗਤ ਬੜੇ ਉਤਸ਼ਾਹ ਨਾਲ ਅਤੇ ਸ਼ਰਧਾ ਨਾਲ ਦਰਸ਼ਨ ਕਰਨਾ ਚਾਹੁੰਦੀ ਹੈ।
ਰਜਿੰਦਰ ਵਿਰਕ, ਹਲਕਾ ਸਨੌਰ ਤੋਂ।
हाँ जी बिरक साहब, क्या कहोगे, नगर कीर्तन आ रहा है, स्वागत कर रहे हैं संगता।
ਸਾਡੇ ਪ੍ਰਧਾਨ ਜੀ ਹਰਿਆਊ ਸਾਹਿਬ ਨੇ, ਸਮੁੱਚੀ ਟੀਮ ਨੇ ਅੱਜ ਸੰਗਤ ਦੇ ਆਸ਼ੀਰਵਾਦ ਦੇ ਨਾਲ ਨਗਰ ਕੀਰਤਨ ਦੇ ਦਰਸ਼ਨ ਕਰਨ ਵਾਸਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਰਸਤੇ ਦੇ ਵਿੱਚ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਇੱਥੇ ਪਾਤੜਾਂ ਇਲਾਕੇ ਦੇ ਵਿੱਚ ਪਾਤੜਾਂ ਦੀ ਸਮੁੱਚੀ ਸੰਗਤ ਇੱਥੇ ਗੁਰਦੁਆਰਾ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਦੇ ਉੱਤੇ ਬਹੁਤ ਉਤਸੁਕ ਨਾਲ 2 ਵਜੇ ਦਾ ਟਾਈਮ ਸੀ, ਹੁਣ ਇਸ ਟਾਈਮ ਲਗਭਗ 5:30 ਹੋ ਚੁੱਕੇ ਨੇ, ਪਰ ਅਜੇ ਵੀ ਸੰਗਤਾਂ ਉਸੇ ਤਰ੍ਹਾਂ ਹੀ ਸ਼ਰਧਾ ਤੇ ਸਤਿਕਾਰ ਦੇ ਨਾਲ ਸੇਵਾ ਕਰਕੇ ਦਰਸ਼ਨ ਪ੍ਰਾਪਤ ਕਰ ਰਹੀਆਂ ਨੇ। ਪਰਮਾਤਮਾ ਕਰੇ ਸਾਡੇ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ ਗੁਰੂ ਸਾਹਿਬ ਜੀ ਦੇ ਚਰਨ ਪਏ ਨੇ ਤੇ ਉਹਨਾਂ ਕੁਰਬਾਨੀ ਦਿੱਤੀ ਹੈ, ਉਹਦਾ ਇਤਿਹਾਸ ਕਾਇਮ ਰਹੇ ਤੇ ਸਮੁੱਚੀਆਂ ਸੰਗਤਾਂ ਇਹਦਾ ਦਰਸ਼ਨ ਕਰਦੀਆਂ ਰਹਿਣ।